ਸਰ, ਤੁਸੀਂ ਕਿਹਾ ਸੀ ਅੱਜ ਵਾਲੀ ਮੀਟਿੰਗ ਵਿੱਚ ਆਉਣਾ ਪਊਗਾ।
ਹਾਂਜੀ ਹਾਂਜੀ, ਮੀਟਿੰਗ 'ਚ ਆਉਣੀ ਪੈਣਾ ਸੀਗਾ।
ਲਓ ਜੀ, ਆ ਗਿਆ ਫਿਰ ਮੈਂ। ਦੱਸੋ ਮੇਰੇ ਬੱਚੇ ਦਾ ਕੀ ਰਿਜ਼ਲਟ ਹੈਗਾ?
ਰਿਜ਼ਲਟ ਤਾਂ ਇਸ ਵਾਰ ਇਹਦਾ ਬਹੁਤ ਮਾੜਾ ਆਇਆ, ਚਾਲੀ ਪਰਸੈਂਟ ਨੰਬਰ ਮਸਾ ਆਏ ਨੇ ਖਿੱਚ ਧੂ ਕੇ। ਆਹ ਦੇਖ ਲਓ ਇਹਦਾ ਰਿਜ਼ਲਟ।
ਮਾਸਟਰ ਜੀ, ਫਿਰ ਇਸ ਵਾਰ ਇੰਨੇ ਨੰਬਰ ਘੱਟ ਕਿਉਂ ਆਏ ਨੇ ਮੇਰੇ ਮੁੰਡੇ ਦੇ?
ਨੰਬਰ ਤਾਂ ਇਹਨਾਂ ਦੇ ਆਪ ਹੀ ਘੱਟ ਆਉਣੇ ਆ, ਨਾ ਇਹ ਪੜ੍ਹਦੇ ਆ ਨਾ ਤੁਸੀਂ ਇਹਨਾਂ ਦੀ ਪੜ੍ਹਾਈ ਵੱਲ ਧਿਆਨ ਦਿੰਦੇ ਹੋ। ਥੋੜਾ ਬਹੁਤਾ ਤੁਸੀਂ ਵੀ ਇਹਨਾਂ ਦੀ ਪੜ੍ਹਾਈ ਵੱਲ ਧਿਆਨ ਦਿਓ। ਐਡੇ ਮਹਿੰਗੇ ਸਕੂਲ ਦੇ ਵਿੱਚ ਪੜ੍ਹਾਉਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਇਹਨਾਂ ਦੀ ਪੜ੍ਹਾਈ ਵੱਲ ਧਿਆਨ ਹੀ ਨਹੀਂ ਦੇਣਾ ਘਰੇ ਬਹਿ ਕੇ?
ਮਾਸਟਰ ਜੀ, ਅਸੀਂ ਜਵਾਕਾਂ ਨੂੰ ਘਰੇ ਕਿੱਥੋਂ ਪੜ੍ਹਾ ਲਾਂਗੇ? ਸਾਡੇ ਤੋਂ ਆਪਦੇ ਕੰਮ ਹੀ ਨਹੀਂ ਪੂਰੇ ਹੁੰਦੇ। ਤੁਹਾਨੂੰ ਪਤਾ ਹੈ ਜੀਰੀ ਦਾ ਸੀਜ਼ਨ ਹੈਗਾ, ਖੇਤਾਂ 'ਚ ਵੀ ਕੰਮ, ਤੇ ਮੇਰੇ ਘਰ ਵਾਲੇ ਤੋਂ ਤਾਂ ਘਰ ਦੇ ਕੰਮ ਹੀ ਨਹੀਂ ਪੂਰੇ ਹੁੰਦੇ ਹੈਗੇ। ਕਦੇ ਦਿਹਾੜੀ ਦੀਆਂ ਰੋਟੀਆਂ ਬਣਾ ਲੈ, ਕਦੇ ਕਿਹੜਾ ਕੰਮ ਕਰ ਲੈ, ਕਦੇ ਝਾੜੂ ਪੋਚਾ ਕਰ ਲੈ, ਇੰਨਾ ਟਾਈਮ ਹੀ ਨਹੀਂ ਹੈਗਾ ਮਾਸਟਰ ਜੀ।
ਖੇਤੀਬਾੜੀ ਦੇ ਚੱਕਰਾਂ 'ਚ ਤੁਸੀਂ ਆਪਦੇ ਜਵਾਕ ਨੂੰ ਨਾ ਭੁੱਲ ਜਿਓ। ਜੇ ਤੁਸੀਂ ਇੰਨੀ ਜ਼ਿਆਦਾ ਬਿਜੀ ਹੋ ਨਾ, ਇਹਨੂੰ ਕਿਸੇ ਚੱਜ ਦੇ ਬੰਦੇ ਲਵੇ ਟਿਊਸ਼ਨ ਲਾ ਦਿਓ ਤੇ ਆਪ ਹੀ ਪੜ੍ਹੀ ਜਾਣਗੇ ਬਹਿ ਕੇ।
ਕਿਉਂ ਮਾਸਟਰ ਜੀ, ਅਸੀਂ ਆਪਦੇ ਜਵਾਕਾਂ ਨੂੰ ਟਿਊਸ਼ਨ ਤੇ ਕਿਉਂ ਲਾਈਏ?
ਗੱਲ ਸੁਣ ਲਓ ਭਾਈ ਸਾਹਿਬ, ਇਹਨੂੰ ਟਿਊਸ਼ਨ ਤੇ ਲਾ ਦਿਓ, ਉੱਥੇ ਕਮ ਸੇ ਕਮ ਇਹ ਪੜ੍ਹ ਤਾਂ ਲਿਆ ਕਰੂ। ਤੁਹਾਡੇ ਲਈ ਤਾਂ ਘਰੇ ਪੜ੍ਹਾਉਣ ਨੂੰ ਟਾਈਮ ਹੈ ਨਹੀਂਗਾ।
ਅੱਛਾ, ਹੁਣ ਮੈਨੂੰ ਮੇਰਾ ਜਵਾਕ ਟਿਊਸ਼ਨ ਤੇ ਲਾਉਣਾ ਪਊਗਾ। ਏਕਮ ਪੁੱਤ, ਤੂੰ ਦੋ ਮਿੰਟ ਬਾਹਰ ਬੈਠ, ਮੈਂ ਆਉਣਾਗਾ। ਮਾਸਟਰ ਜੀ, ਜੇ ਸਾਨੂੰ ਆਪਦੇ ਜਵਾਕਾਂ ਨੂੰ ਆਪ ਹੀ ਪੜਾਉਣਾ ਪਊਗਾ ਤਾਂ ਉਸ ਤੋਂ ਬਾਅਦ ਟਿਊਸ਼ਨ ਤੇ ਵੀ ਲਾਉਣਾ ਪਊਗਾ, ਫਿਰ ਆਹ ਤੁਹਾਡੇ ਐਡੇ ਵੱਡੇ ਸਕੂਲ ਵਿੱਚ ਐਡਮਿਸ਼ਨ ਕਰਾਉਣ ਦਾ ਸਾਨੂੰ ਕੀ ਫਾਇਦਾ?
ਕੀ ਮਤਲਬ?
ਮੇਰਾ ਜਵਾਕ ਤੁਹਾਡੇ ਸਕੂਲ ਦੇ ਵਿੱਚ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਰਹਿੰਦਾ ਹੈ। ਉਸ ਤੋਂ ਬਾਅਦ ਉਹਨੇ ਸਕੂਲ ਦਾ ਕੰਮ ਵੀ ਕਰਨਾ ਹੈ, ਰੋਟੀ ਵੀ ਖਾਣੀ ਹੈ ਤੇ ਬਾਹਰ ਜਾ ਕੇ ਸ਼ਾਮ ਨੂੰ ਜਵਾਕਾਂ ਦੇ ਨਾਲ ਖੇਡਣਾ ਵੀ ਹੈ। ਉਹ ਇੰਨੇ ਕੁ ਟਾਈਮ 'ਚ ਕੀ ਕੀ ਕਰ ਦੂਗਾ? ਜਦੋਂ ਸੱਤ ਘੰਟੇ ਤੁਸੀਂ ਆਪਦੇ ਸਕੂਲ ਦੇ ਵਿੱਚ ਰੱਖ ਕੇ ਉਹਨਾਂ ਨੂੰ ਚੰਗੇ ਨੰਬਰ ਨਹੀਂ ਦਵਾ ਸਕਦੇ, ਤੁਹਾਨੂੰ ਕੀ ਲੱਗਦਾ ਹੈ, ਇੱਕ ਘੰਟਾ ਘਰੇ ਪੜ੍ਹਾ ਕੇ ਜਾਂ ਉਹਨੂੰ ਇੱਕ ਘੰਟੇ ਦਾ ਟਿਊਸ਼ਨ ਰਖਵਾ ਕੇ ਕਿ ਉਹ ਟੌਪ ਕਰਾ ਦੂਗਾ ਉਹਨੂੰ? ਉਹ ਤੁਹਾਡਾ ਜੋ ਵੀ ਮਤਲਬ ਸੀ ਨਾ, ਮੈਂ ਚੰਗੀ ਤਰ੍ਹਾਂ ਸਮਝ ਗਿਆ। ਕਦੇ ਖੇਤੀਬਾੜੀ ਦੇ ਚੱਕਰਾਂ 'ਚ ਆਪਦੇ ਜਵਾਕਾਂ ਨੂੰ ਨਾ ਭੁੱਲ ਜਿਓ। ਉਹ ਜੇ ਅਸੀਂ ਨੇ ਖੇਤੀ ਛੱਡਤੀ ਨਾ, ਤਾਂ ਤੁਹਾਡੇ ਮਹਿੰਗੇ ਸਕੂਲਾਂ ਦੀ ਫੀਸ ਕਿੱਥੋਂ ਭਰਾਂਗੇ? ਤੁਹਾਡੇ ਸਕੂਲ ਦੀ ਫੀਸ ਹੀ ਇੰਨੀ ਜ਼ਿਆਦਾ ਹੈ ਕਿ ਅਸੀਂ ਮਸਾਂ ਭਰਦੇ ਆਂ। ਤੁਹਾਡੇ ਸਕੂਲ ਦੀ ਫੀਸ ਦੇ ਚੱਕਰਾਂ 'ਚ ਮੈਂ ਤੇ ਮੇਰੇ ਘਰ ਦੇ ਦਿਨ ਰਾਤ ਖੇਤੀਬਾੜੀ ਦੇ ਕੰਮਾਂ 'ਚ ਲੱਗੇ ਰਹਿਣੇ ਆ ਤਾਂ ਕਿ ਅਸੀਂ ਫੀਸ ਭਰ ਸਕੀਏ। ਤੁਹਾਨੂੰ ਪਤਾ ਸੀ ਕਿੰਨੀ ਔਖੀ ਫੀਸ ਭਰਦੇ ਆਂ? ਉੱਤੋਂ ਤੁਸੀਂ ਕਹਿੰਦੇ ਸਾਰਾ ਕੁਝ ਸਕੂਲ ਚ ਲਓ, ਕਿਤਾਬਾਂ ਵੀ ਇੱਥੇ ਲਓ, ਵਰਦੀਆਂ ਵੀ ਇੱਥੋਂ ਲਓ, ਬੈਲਟਾਂ ਵੀ ਇੱਥੋਂ ਲਓ, ਇੱਥੋਂ ਤੱਕ ਕਿ ਬੂਟ ਵੀ ਇੱਥੋਂ ਲਵੋ। ਹੋਰ ਤਾਂ ਹੋਰ ਤੁਸੀਂ ਕਹਿੰਦੇ ਜਵਾਕ ਦਾ ਟਿਊਸ਼ਨ ਵੀ ਰਖਾਓ। ਉਹ ਜਦੋਂ ਅਸੀਂ ਨੇ ਸਾਰਾ ਕੁਝ ਤੁਹਾਡੇ ਸਕੂਲ ਚੋਂ ਲੈਣਾ ਹੈ, ਫਿਰ ਅਸੀਂ ਬਾਹਰਲੇ ਟੀਚਰ ਤੋਂ ਟਿਊਸ਼ਨ ਕਿਉਂ ਲਈਏ? ਅਸੀਂ ਆਪਦੀ ਕਮਾਈ ਸਾਰੀ ਤੁਹਾਨੂੰ ਦਿੰਨੇ ਆ, ਫਿਰ ਵੀ ਸਾਡੇ ਆਂਢੀ ਗੁਆਂਢੀ ਸਾਨੂੰ ਮਜ਼ਾਕ ਕਰਦੇ ਨੇ ਵੀ ਤੇਰੇ ਬ- ਜਵਾਕ ਦਾ ਸਕੂਲ 'ਚ ਕੁਝ ਨਹੀਂ ਹੋਣਾ, ਇਹਨੂੰ ਹੋਰ ਉੱਪਰਲੇ ਸਕੂਲ 'ਚ ਪਾ। ਇਸ ਚੱਕਰ 'ਚ ਫਸਦਾ ਕੌਣ ਹੈ? ਸਾਡੇ ਵਰਗਾ ਮਿਡਲ ਕਲਾਸ ਬੰਦਾ। ਦੇਖੋ ਸਰ, ਅਸੀਂ ਤੁਹਾਨੂੰ ਲੱਖਾਂ ਰੁਪਇਆ ਦਿੰਨੇ ਆ, ਜੇ ਅਗਲੀ ਵਾਰ ਮੇਰੇ ਬੱਚੇ ਦੇ ਸਹੀ ਨੰਬਰ ਨਾ ਆਏ ਤਾਂ ਮੈਂ ਪੂਰੀ ਪਬਲਿਕ ਦੇ ਵਿੱਚ ਖੜ ਕੇ ਤੁਹਾਨੂੰ ਸਵਾਲ ਕਰੂੰਗਾ। ਜੇ ਅਸੀਂ ਮਿਡਲ ਕਲਾਸ ਆ ਨਾ, ਤਾਂ ਇਹ ਨਾ ਸਮਝੋ ਕਿ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ, ਤੇ ਇਹ ਗੱਲ ਆਪਣੇ ਕੰਨਾਂ 'ਚ ਨਹੀਂ, ਦਿਮਾਗ 'ਚ ਰੱਖਿਓ। ਠੀਕ ਹੈ, ਸਤਿ ਸ੍ਰੀ ਅਕਾਲ।
ਹੋ ਜਿਹੜੇ ਜੱਟ।